11.5 ਪਾ ਦੇ ਬਾਈ। ਠੀਕ ਸੀ ਯਾਰ। ਹੈਂ?
ਗੱਭਣ ਆ 2 ਮਹੀਨਿਆਂ ਦੀ।
11,500 ਰੁਪਏ ਠੀਕ ਹੈ ਜੇ ਪੱਠ ਚੰਗੀ ਹੈ ਤਾਂ।
13.5 ਲੱਖ ਕਰੀ।
ਇਹਦਾ 13.5 ਕਹਿਣਾ, ਅਸੀਂ 11.5।
ਫਰਕ ਰਹਿ ਗਿਆ ਬਈ ਯਾਰ।
ਫਰਕ 2000 ਦਾ।
ਹੈ?
2000 ਦਾ ਫਰਕ ਹੈ।
2-2.5 ਮਹੀਨਿਆਂ ਦੀ ਗੱਭਣ ਵੀ ਆ ਪੱਠ।
ਗਾਭਣਾ ਥੋੜਾ।
ਅਜੇ ਕੱਚੀ ਆ ਜੇ, ਪੱਠ ਨੂੰ ਹੋਇਆ ਕੁਝ ਵੀ ਨਹੀਂ ਇਹਦਾ।
ਗੱਭਣਾ ਪੱਠ।
ਇਹ ਤਾਂ ਜੇ ਹੋਰ ਕੱਦ ਕਰਨਾ ਹੈ।
ਹੈਂ?
ਕੱਦ ਹੋਰ ਕਰਨਾ ਨੇ ਅਜੇ।
ਆਹੋ, ਉਹ ਤਾਂ ਠੀਕ ਹੈ।
ਇਹਦੀ ਮਾਂ ਦਾ ਕੱਦ ਬਹੁਤ ਵੱਡਾ ਸੀ।
ਦੁੱਗੀ ਹੈ, ਦੁੱਗੀ ਹੈ?
ਹੈ?
ਦੁੱਗੀ ਹੈ।
ਦੋ ਦੰਦ ਆ ਜੇ।
ਕਿੰਨੇ ਦਿਓ? ਜਮਾ ਛੱਡ ਕੇ ਕਿੰਨੇ ਦਿਓ?
13 ਦੀ ਪਾ ਲਾ ਬਾਈ, 13 ਦੀ ਪਾ।
ਹੈਂ, 13 ਨੂੰ?
ਹੋਰ 500 ਘਟਾਤਾ ਸੀ, ਹੋਰ ਕੀ ਕਹਿ ਕੇ।
11.5 ਤੂੰ ਕਹੀ ਰੱਖਿਆ, 12 ਨੂੰ ਪਾ ਫਿਰ ਯਾਰ।
ਨਹੀਂ ਯਾਰ।
ਬੋਲ।
ਨਹੀਂ ਬਾਈ ਯਾਰ।
ਹੁਣ ਤਾਂ ਮੈਂ ਵੱਧ ਹੀ ਪਾਇਆ।
ਪਾ ਦੇ ਯਾਰ, ਹੋਰ।
ਨਹੀਂ ਯਾਰ।
500 ਵੱਧ ਹੀ ਪਾਇਆ ਹੁਣ ਤਾਂ।
ਨਹੀਂ, 13,000 ਰੁਪਏ ਦੀ ਲੈ ਜਾ, 500 ਹੋਰ ਘਟਾਤਾ ਮੈਂ, ਅੱਜ ਤੋਂ ਵੱਧ ਨਹੀਂ ਘਟਾ ਸਕਦਾ।
12,000 ਰੁਪਏ ਜਾਇਜ਼ ਆ ਯਾਰ ਬਾਈ।
ਯਾਰ ਮੈਂ ਦੇ ਦਿੰਦਾ ਜੇ ਮੈਨੂੰ ਆਹ ਮੈਨੂੰ ਪੈਸੇ ਨਹੀਂ ਪਿਆਰੇ।
ਉਹ ਮੇਰੀ ਗੱਲ ਸੁਣ ਉਰੇ।
ਉੱਠ ਕੇ ਨਾਲੇ।
ਆ ਬੈਠੇ ਆ, ਕੋਈ ਨਹੀਂ।
ਉਰੇ ਆ ਮੇਰੇ ਕੋਲੇ।
ਉਹ ਖੜਾ ਤਾਂ ਹੋ ਜਾ।
ਓਏ ਗੱਲ ਸੁਣ।
ਉਹ ਗੱਲ ਸੁਣ ਲੈ।
ਪਹਿਲਾਂ ਖੜਾ ਤਾਂ ਹੋ ਜਾ, ਉਰੇ ਤਾਂ ਆ ਜਾ।
ਓਏ ਲੈ, ਲੈ, ਲੈ।
ਛੱਡ ਦੇ ਪੱਠ, ਪੱਠ ਛੱਡ ਦੇ। ਫੜ ਦੇ, ਫੜ ਦੇ, ਫੜ ਦੇ ਬਾਈ। ਉਧਰ ਉੱਧਰ ਨਹੀਂ ਉਹਦਾ ਵਿੱਚ ਹੋਊ ਜਿਹੜਾ ਸੌਦਾ ਹੋਊਗਾ। ਉਹ ਭਾਈ ਇਹ ਚੂਚਾ ਜਿਹਾ ਤਾਂ ਹੈਗਾ।
ਮੈਂ 12.5 ਕਦੇ 13 ਕਹਿੰਦੇ।
ਆਹ ਦੇਖ ਤੇਰਾ ਪੱਠ ਭੈਣੀ ਗੜਬੇ ਵਰਗੀ, ਗੜਬੇ ਵਰਗੀ ਪੱਠ
ਅੱਜ ਤੂੰ ਮੇਰੀ ਤਾਂ ਗੱਲ ਨਹੀਂ ਸੁਣਦਾ। 12.5 ਕਿਹਾ ਇਹਨੂੰ। ਉਹ ਯਾਰ 12.5 ਠੀਕ ਆ ਯਾਰ। 12.5 ਦੇ ਯਾਰ, ਤੂੰ ਤਾਂ ਤੂੰ ਆ ਮੇਰੇ ਤੇ 12.5 ਦੇ।
ਕੀ ਗੱਲ ਹੋ ਗਈ?
ਹੁਣ 13 ਕਹਿੰਦੇ ਜੀ, 12.5 ਦੀ ਗੱਲ ਹੋ ਗਈ। ਤੂੰ ਗੱਲ ਤਾਂ ਸੁਣ ਲਿਆ ਕਰ, ਥੋੜਾ ਤਾਂ ਕਰ ਲਿਆ ਜਲਦੀ ਕਰ।
ਕੀ ਕਹਾਣੀ ਕੀ ਹੈ ਵਿੱਚੋਂ? ਕੀ ਗੱਲ ਹੋ ਗਈ?
ਇਹ 13 ਕਹਿੰਦਾ ਸੀ, ਇਹ 12 ਕਹਿੰਦਾ, ਮੈਂ 12.5 ਦੀ ਕਰਤੀ।
ਚਲ ਬਸ ਠੀਕ ਹੈ ਫਿਰ। ਬਸ ਇਹਨੂੰ ਪੁੱਛ ਕੇ ਲਾਇਆ ਕਰ ਪੈਸੇ।
ਆ ਲੈ ਗਿਣ।
12.5 आदमी मांग रहा है, फिर ये बोल रहे 13 की हो रही है।
ਕੌਣ ਇਹ ਕਹਿੰਦਾ 13 ਦੀ, ਮੈਂ 12.5 ਦੀ ਹੈ।
ਉਹ 12.5 ਦਾ ਸੌਦਾ ਕੀਤਾ ਹੈ।
ਲਿਆ 100 ਲਿਖਾਈ ਵਾਲਾ ਦੇ, 100 ਲਿਖਾਈ ਵਾਲਾ।
ਮੈਂ ਤੈਨੂੰ ਪਹਿਲਾਂ ਕਹਿੰਦਾ ਸੌਦਾ ਕਲੀਅਰ ਕਰਿਆ ਕਰ।
ਇਹ ਬਾਈ ਨੇ ਤਾਂ ਕਹਿਤਾ ਇਹ।
500 बढ़ाने के चक्कर में बैठ रहा
ਓਏ ਆ ਬਾਈ ਕਹਿੰਦਾ 12.5 ਦੀ ਲੈ ਜਾਓ, ਇਹ 13.5 ਦੀ ਕਹਿੰਦਾ।
ठीक है,
ਲਿਖਾਈ ਕਰਾਓ। ਜਾਓ ਕਰ ਲਓ। ਕਿੰਨੇ ਹੋ ਗਏ?
पहले वाले की पर्ची।
ਦੇ ਤਾਂ ਦਿੱਤੀ ਹੁਣ। ਸਾਰੀਆਂ ਪਰਚੀਆਂ ਆ ਗਈਆਂ ਤੇਰੇ ਕੋਲ। ਆ ਜਾ ਲਿਖਾਈ ਕਰਾ।
ਲੱਗੀ ਜਾਂਦੇ ਆ ਹੁਣ ਵੀ
ਇਹ ਬਾਤ ਹੋਈ ਹੈ।
बाजू देंगे थोड़ी बाउंड्री
ਆ ਲਿਆ ਓਏ।
नहीं नहीं, चाय पीता नहीं हूँ।
ਚਾਹ ਪੀਂਦਾ ਨਹੀਂ ਇਹ, ਗੁੜ ਵਾਲੀ ਨਹੀਂ ਪੀਂਦਾ, ਖੰਡ ਵਾਲੀ ਪੀਂਦਾ।
ये 6000 से ऊपर नहीं है, तुम्हारा इसलिए ले रहा हूँ, 6 का नहीं, 5.5
ਉਹ 6 ਦਾ, ਉਹ 11.5 ਦੇ।
ਨਾ ਬਈ, ਵੇਚਣੇ।
ਬੋਲ।
ਹੱਥ ਨੂੰ ਹੋ ਲੈਣ ਦੇ।
ਆਥਣ ਵੀ ਹੋਊਗਾ, ਸਾਢੇ ਕੁ ਬਾਰਾਂ ਹੋਇਆ।
ਬੈਲ ਦਾ ਬੱਚਾ।
ਉਹ ਤੂੰ ਸਾਢੇ ਗਿਆਰਾਂ ਨੂੰ ਪਾਣੇ।
इसके तो आप बड़े बड़े मिल रहे थे।
हाँ, देख के मेरे सामने बेचे।
दोनों ही है।
क्वालिटी है, क्वालिटी तो देख तू, क्वालिटी भी देखनी चाहिए ना पहले तेरे को।
पाट है एक बकरा।
ਕੀ ਕਹਿੰਦਾ ਹੁਣ ਤੂੰ?
सही यार।
23,000, ਸਾਢੇ ਗਿਆਰਾਂ ਗਿਆਰਾਂ ਭਾਅ ਹੋ ਗਿਆ।
क्वालिटी।
ਹੈਂ?
आठ आठ के।
ਹਾਂ।
16 के देंगे।
16,000 ਜੋੜੀ ਬਾਈ।
वो नजीर लगा के गया 19,000 भी 80 भी।
वो लगा गया होगा भाई।
बाप के 19 ਲਾ ਕੇ ਗਿਆ ਉਹ।
ਲਾ ਗਿਆ ਹੋਊਗਾ ਕੋਈ।
ਮੈਂ ਉਹਨੂੰ ਆਖਦਾ, ਮੈਂ ਕਿ 21 ਦੇ ਦੇ ਦੇ। ਨਜ਼ੀਰ ਨੇ ਉਹ ਲਈ 23 ਦੇ ਤੇ ਮੇਰੇ ਸਾਹਮਣੇ ਨੇ, ਉਹ ਹੀ 19 ਲਾ ਕੇ ਗਿਆ। ਬੱਚੇ ਕੁਆਲਿਟੀ ਵਾਲੇ।
ਚੱਲ 17,000 ਦੇ ਪਾਇਆ।
ਨਹੀਂ ਵੀਰੇ, ਕਿਵੇਂ? ਉਹ 19 ਦਾ ਉਹੀ ਲਾ ਕੇ ਗਿਆ।
17,000 ਦੇ ਪਾਉਣੇ ਆ।
ਵੀਰੇ, ਕਿਹੜੇ ਬੱਚੇ ਦੇ ਨਹੀਂ।
ਹੈਂ, ਦੇਖ ਮੰਨਦਾ ਮੰਨਤਾ।
ਤੇ 19 ਲਾ ਮਾਲ ਤਾਂ ਹੈਗਾ ਨਹੀਂ ਹੈ।
ਜੇ ਤੇਰਾ ਮਾਲ ਹੋਵੇ, ਤੇਰੇ ਪੈਸੇ ਵੀ ਨਹੀਂ। ਮਾਲ ਦੇ ਪੈਸੇ ਲੱਗਣੇ ਵੀਰੇ।
ਬਣਾਉਣ ਵਾਸਤੇ ਲਈ।
ਹੈਂ? ਨਹੀਂ ਨਹੀਂ।
ਬੱਚੇ ਵੀ ਇੱਕ ਨੰਬਰ ਦੇ ਹੈ। ਹਾਂ।
ਫਿਰ ਕਹਿਣਾ ਕੀ ਹੈ ਤੂੰ, ਪੱਕਾ ਹੀ ਬੋਲੋ।
21 ਦੇ ਲੈ ਚੱਲ।
21 ਵਾਲਾ ਤਾਂ ਮਾਲ ਹੈ ਨਹੀਂ ਵੀਰੇ।
21 ਦੇ ਹੋਣਾ।
ਸਾਢੇ ਦਸ ਦਸ ਦਾ ਭਾਅ ਜ਼ਿਆਦਾ ਹੈ।
ਤਾਂ ਬੱਚੇ ਵੀ ਦੇਖਦੇ ਸੀ।
21 ਕਹਿ ਰਿਹਾ।
17 को बोल दिया।
17 ਬੋਲ।
ਕੀ ਕਰਨੀ?
ਸੁੱਕਾ ਮਿਲ ਜੂ ਲਿਖਾਈ।
19 ਦੇ ਕਰ।
ਬਾਈ ਦੇ 18 ਦੇ ਕਹਿੰਦਾ ਉਹਨੇ।
ਠੀਕ ਹੈ, ਮੈਂ ਤਾਂ ਨਹੀਂ ਆਖਿਆ।
ਉਹ ਤੇਰੇ ਨਾਲ ਦਾ ਬਾਈ ਇਹ ਮੋਟਾ ਹੈ।
ਨਹੀਂ, ਉਹ ਤਾਂ ਦੂਜਾ ਸਹੀ ਹੈ।
ਹੈਂ?
ਮੈਂ ਤਾਂ ਨਹੀਂ ਭਾਈ, ਉਹ ਆਖੀ ਜਾਵੇ।
ਉਹਨੇ ਕਿ 18 ਦੇ ਕਰਦੇ। ਪਰ ਜਾਣਦਾ ਉਹ ਤੈਨੂੰ ਤਾਂ ਹੀ ਕਿਹਾ ਉਹਨੇ।
ਤੈਨੂੰ ਕਿ ਤੂੰ ਨਹੀਂ ਜਾਣਦਾ।
ਐ ਨਹੀਂ ਹੁੰਦਾ ਯਾਰ, ਇੱਕ ਦਾ ਧਿਆਨ ਰੱਖ ਲਿਆ ਕਰੋ। ਆਹ ਖੜਾ ਹੈ।
ਤੈਨੂੰ
ਕਿਹੜਾ? 8 ਦਾ ਦਿਨ ਕਿਹਾ ਸੀ, 8 ਦੇ 200 ਲਊਂਗਾ, ਸਾਢੇ ਸੱਤ ਪਵਾ ਦੇ।
ਲੈ ਫੜਾ ਯਾਰ, ਆਹੀ ਹੈ।
ਉੱਥੇ ਉੱਥੇ।
ਦਲਾਲੀ ਆਈ ਨਾ, ਤੁਸੀਂ ਐਂ ਕਰੋ, ਤੁਹਾਡਾ ਮਾਲ ਵੇਚ ਦਿਓ ਤੁਸੀਂ ਇਕੱਲੇ। ਨਾਲ ਤਾਂ ਤੁਸੀਂ ਘੱਟ ਕੇ ਦਿੰਦੇ ਹੋ, ਨਾਲੇ ਸਾਡੀ ਬੇਇੱਜ਼ਤੀ।
ਉਹ ਪੌਣਾ 17 ਦੇ ਬਾਈ।
ਹਾਂ, ਬੁੰਡ ਬਣਵਾ ਦਿੰਦੇ ਆ।
17 ਦੇ।
ਖਰੇ ਖਰੇ।
ਖਰੇ ਨਹੀਂ।
ਨਾ ਛੋੜ ਨਾ ਦਲਾਲੀ।
ਖਰੇ 18 ਤੋਂ ਕਿੰਨੇ ਨੇ?
ਚੱਲ ਤੂੰ ਕਿੱਥੇ ਆ ਜਾ। ਹਾਂ ਬੋਲ। 17 ਦੇ ਖਰੇ।
ਨਹੀਂ ਨਹੀਂ।
ਉਹ ਖਸਮਾ, ਗੱਲ ਸੁਣ ਮੇਰੀ।
ਖਸਮਾ, ਬੱਚੇ ਵੀ ਵਧੀਆ ਹੈ।
ਦਲਾਲੀ ਵੀ ਦੇਗਾ, ਛੋੜ ਵੀ ਦੇਗਾ, ਤੈਨੂੰ ਖਰੇ।
ਮੇਰੇ ਗੱਲ ਤਾਂ ਸੁਣ।
ਸਾਨੂੰ ਕੌਣ ਦੇਗਾ ਦੋ ਦੋ
ਗੱਲ 18 ਦੇ ਕਰਦੇ, 203 ਦੇ। ਆਪਾਂ ਇਹ ਤੈਨੂੰ ਪਹਿਲਾਂ ਦਿੱਤੇ ਨਹੀਂ, ਮੈਂ ਪਹਿਲਾਂ ਬੱਕਰਾ ਵੇਚਿਆ, ਤੂੰ ਵਿੱਚ ਸੀਗਾ।
17 ਤੋਂ ਖਰੇ।
ਨਾ ਨਾ, 17 ਖਰੇ ਨਹੀਂ, 18 ਕਰਦੇ, 213 ਲੈ ਲਈ। ਆਪਾਂ ਤੈਨੂੰ ਪਹਿਲਾਂ ਦਿੱਤੇ ਨੀ।
ਕੀ ਭਾਅ ਕਰਿਆ ਬੱਕਰੀ ਦਾ?